ਸੋ ਇਸ ਵੇਲੇ ਮੈਂ ਮੌਜੂਦ ਹਾਂ ਗੁਰਦਾਸਪੁਰ ਦੇ ਸਦਰ ਬਾਜ਼ਾਰ ਵਿੱਚ। 22 ਤਰੀਕ ਨੂੰ ਅਯੋਧਿਆ ਵਿਖੇ ਪ੍ਰਭੂ ਸ਼੍ਰੀ ਰਾਮ ਜੀ ਦੇ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਹੋਣ ਜਾ ਰਹੀ ਹੈ, ਜਿਸ ਨੂੰ ਲੈ ਕੇ ਸਮੁੱਚੇ ਦੇਸ਼ ਔਰ ਦੁਨੀਆ ਦੇ ਵਿੱਚ ਪ੍ਰਭੂ ਸ਼੍ਰੀ ਰਾਮ ਜੀ ਦੇ ਭਗਤਾਂ ਵਿੱਚ ਇੱਕ ਵੱਡਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਵਾ। ਪੰਜਾਬ ਦੀ ਜੇਕਰ ਗੱਲ ਕਰੀਏ, ਮੈਂ ਇਸ ਵੇਲੇ ਗੁਰਦਾਸਪੁਰ ਸ਼ਹਿਰ ਦੇ ਮੇਨ ਬਾਜ਼ਾਰ ਵਿੱਚ ਖੜਾ ਵਾਂ ਔਰ ਸਦਰ ਬਾਜ਼ਾਰ ਦੇ ਵਿੱਚ ਬਹੁਤ ਜ਼ਿਆਦਾ ਲੋਕਾਂ ਦੇ ਵਿੱਚ ਉਤਸ਼ਾਹ ਵਾ। ਕੈਮਰਾਮੈਨ ਨੂੰ ਮੈਂ ਕਹਾਂਗਾ ਮੇਰੇ ਪਿੱਛੇ ਦਿਖਾਓ ਕਿਸ ਤਰ੍ਹਾਂ ਬਾਜ਼ਾਰਾਂ ਦੇ ਵਿੱਚ ਹਰ ਇੱਕ ਦੁਕਾਨ ਤੇ ਸਜਾਵਟ ਜਿਹੜੀ ਆ ਉਹ ਹੋ ਚੁੱਕੀ ਦੀ ਆ ਔਰ ਤਰ੍ਹਾਂ ਤਰ੍ਹਾਂ ਦੀਆਂ ਰੰਗ ਬਰੰਗੀਆਂ ਲਾਈਟਸ ਜਿਹੜੀਆਂ ਵਾ ਉਹ ਲੋਕਾਂ ਵੱਲੋਂ ਲਗਾਈਆਂ ਗਈਆਂ ਵਾ। ਸਾਰੇ ਧਰਮਾਂ ਦੇ ਲੋਕਾਂ ਵੱਲੋਂ ਜਾਤ ਪਾਤ ਤੋਂ ਉੱਪਰ ਉੱਠ ਕੇ 22 ਤਰੀਕ ਦਾ ਇਹ ਪ੍ਰੋਗਰਾਮ ਜਿਹੜਾ ਵਾ ਬਹੁਤ ਧੂਮ-ਧਾਮ ਦੇ ਨਾਲ ਕੀਤਾ ਜਾ ਰਿਹਾ ਵਾ। ਔਰ ਜਿੱਥੇ 22 ਤਰੀਕ ਨੂੰ ਧਾਰਮਿਕ ਸਮਾਗਮ ਲਗਾਤਾਰ ਹਰ ਜਗ੍ਹਾ, ਹਰ ਸ਼ਹਿਰ ਦੇ ਵਿੱਚ ਹੋ ਰਿਹਾ, ਉੱਥੇ ਹੀ ਗੁਰਦਾਸਪੁਰ ਦੇ ਵਿੱਚ ਬਹੁਤ ਸ਼ਾਨਦਾਰ ਪ੍ਰੋਗਰਾਮ ਹੋਣ ਜਾ ਰਿਹਾ। ਔਰ 22 ਤਰੀਕ ਦੇ ਇਸ ਧਾਰਮਿਕ ਸਮਾਗਮ ਨੂੰ ਲੈ ਕੇ 22 ਤਰੀਕ ਨੂੰ ਸਨਾਤਨ ਜਾਗਰਣ ਮੰਚ ਗੁਰਦਾਸਪੁਰ ਵੱਲੋਂ ਇੱਕ ਬਹੁਤ ਵੱਡਾ ਧਾਰਮਿਕ ਪ੍ਰੋਗਰਾਮ ਪ੍ਰਾਣ ਪ੍ਰਤਿਸ਼ਠਾ ਦੇ ਸਮਾਗਮ ਨੂੰ ਲੈ ਕੇ ਕੀਤਾ ਜਾ ਰਿਹਾ ਵਾ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਮੁੱਖ ਪ੍ਰਬੰਧਕ ਜਿਹੜੇ ਨੇ ਇਸ ਧਾਰਮਿਕ ਸਮਾਗਮ ਦੇ ਮੌਜੂਦ ਨੇ। ਆਪਾਂ ਗੱਲਬਾਤ ਕਰਕੇ ਉਹਨਾਂ ਨਾਲ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਗੁਰਦਾਸਪੁਰ ਦੇ ਵਿੱਚ ਉਹਨਾਂ ਵੱਲੋਂ ਕਿੱਦਾਂ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ। ਸਰ, ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ ਜੀ।
ਪ੍ਰਾਣ ਪ੍ਰਤਿਸ਼ਠਾ ਨੂੰ ਲੈ ਕੇ ਕਿੱਦਾਂ ਦੀਆਂ ਤਿਆਰੀਆਂ ਤੁਹਾਡੀ ਸੰਸਥਾ ਵੱਲੋਂ ਕੀਤੀਆਂ ਜਾ ਰਹੀਆਂ ਨੇ ਜੀ?
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ 22 ਜਨਵਰੀ ਦੇ ਇਸ ਸ਼ੁਭ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ। ਜੀ। ਜਿਸ ਤਰ੍ਹਾਂ ਆਪਾਂ ਸਾਰੇ ਪਹਿਲਾਂ ਦੀਵਾਲੀ ਮਨਾ ਚੁੱਕੇ ਹਾਂ ਸਾਰਾ ਦੇਸ਼, ਜੀ। ਉਸੇ ਤਰ੍ਹਾਂ ਉਸ ਤੋਂ ਹੀ ਵੱਧ ਜਿਹੜਾ ਉਤਸਵ ਰੂਪ ਚ ਇਹਨੂੰ ਮਨਾਇਆ ਜਾ ਰਿਹਾ ਵਾ। ਜੀ। ਸਨਾਤਨ ਜਾਗਰਣ ਮੰਚ ਵੱਲੋਂ 22 ਜਨਵਰੀ ਨੂੰ ਦੁਪਹਿਰ 3 ਵਜੇ ਪੁਰਾਣੀ ਦਾਣਾ ਮੰਡੀ ਤੋਂ ਇੱਕ ਵਿਸ਼ਾਲ ਸ਼ੋਭਾ ਯਾਤਰਾ ਦਾ ਜਿਹੜਾ ਵਾ ਆਯੋਜਨ ਕੀਤਾ ਜਾ ਰਿਹਾ ਵਾ, ਜੀ। ਜਿਹਦੇ ਵਿੱਚ ਲਗਭਗ 40 ਪਿੰਡਾਂ 'ਚ ਆਪਾਂ ਸੰਪਰਕ ਕੀਤਾ ਹੈ। ਉੱਥੋਂ ਵੀ ਜਿਹੜੇ ਆਪਣੇ ਰਾਮ ਭਗਤ ਨੇ, ਉਹ ਇਸ ਸ਼ੋਭਾ ਯਾਤਰਾ ਦੀ ਸ਼ੋਭਾ ਵਧਾਉਣ ਲਈ ਇੱਥੇ ਪਹੁੰਚ ਰਹੇ ਨੇ। ਜੀ। ਉਹਨਾਂ ਦਾ ਵੀ ਸਵਾਗਤ ਹੈ। ਅੱਜ ਅਸੀਂ ਇਸ ਬਾਜ਼ਾਰ ਦੇ ਵਿੱਚ ਮੰਡੀ ਤੋਂ ਲੈ ਕੇ ਪੂਰੀ ਯਾਤਰਾ ਮਾਰਗ ਦੇ ਵਿੱਚ ਆਪਾਂ ਡੋਰ ਟੂ ਡੋਰ ਕੈਂਪੇਨ ਕੀਤੀ ਹੈ ਉਹਦੀ ਅੱਜ ਸ਼ਾਮ ਨੂੰ।
ਜੀ ਸਰ, ਕਿੱਦਾਂ ਦਾ ਲੋਕਾਂ 'ਚ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਵਾ ਔਰ ਕੀ ਇਹਦੇ ਵਿੱਚ ਕੋਈ ਰਾਜਨੀਤਿਕ ਜਾਂ ਗੈਰ ਰਾਜਨੀਤਿਕ, ਧਾਰਮਿਕ ਲੋਕਾਂ ਨੇ ਤੇ ਆਉਣਾ ਹੀ ਆ, ਹੋਰ ਕੀ ਕੁਝ ਖਾਸ ਹੋਣ ਜਾ ਰਿਹਾ ਜੀ ਤੁਹਾਡੇ ਗੁਰਦਾਸਪੁਰ ਦੇ ਪ੍ਰੋਗਰਾਮ 'ਚ?
ਜਿੰਨਾ ਕੁ ਇੱਥੇ ਆਪਾਂ ਵੇਖ ਰਹੇ ਹਾਂ ਦੋ ਤਿੰਨ ਦਿਨ ਤੋਂ, ਜੀ। ਜਨਤਾ ਵਿੱਚ ਬਹੁਤ ਖੁਸ਼ੀ, ਉਮੰਗ ਵਾ, ਬਹੁਤ ਲਹਿਰ ਆ। ਜੀ। ਹਰ ਕੋਈ ਆਪਣੀ ਦੁਕਾਨ ਤੇ ਲਾਈਟਨਿੰਗ, ਮਾਰਕੀਟ ਦੇ ਵਿੱਚ ਲਾਈਟਨਿੰਗ। ਸਾਨੂੰ ਬਹੁਤ ਸਾਰੇ ਮਤਲਬ ਕਿ ਪ੍ਰਭੂ ਪ੍ਰੇਮੀਆਂ ਨੇ ਸਾਨੂੰ ਆਸ਼ਵਾਸਨ ਦਿੱਤਾ ਵਾ। ਜੀ। ਕਾਫੀ ਜਗ੍ਹਾ ਸਵਾਗਤ ਦਵਾਰ ਬਣ ਰਹੇ ਨੇ। ਲੰਗਰ ਤੇ ਮੈਂ ਲਗਭਗ ਕਹਿ ਰਿਹਾ ਕਿ ਲੰਗਰ ਕਮ ਸੇ ਕਮ ਯਾਤਰਾ ਦੇ ਮਾਰਗ ਵਿੱਚ 70 ਲੰਗਰ ਹੋਣਗੇ ਇਹਦੇ ਵਿੱਚ। ਕਾਫੀ ਉਤਸ਼ਾਹ ਪਾਇਆ ਜਾ ਰਿਹਾ। ਸਾਰਾ ਜਿਹੜਾ ਸ਼ਹਿਰ ਵਾ ਉਹ ਭਗਵਾ ਨਜ਼ਰ ਆ ਰਿਹਾ, ਤੁਸੀਂ ਵੇਖ ਰਹੇ ਹੋ।
ਜੀ।
ਸੋ ਵੱਡੀਆਂ ਤਿਆਰੀਆਂ ਗੁਰਦਾਸਪੁਰ ਸ਼ਹਿਰ ਦੇ ਵਿੱਚ ਹੋ ਰਹੀਆਂ ਨੇ। ਪੂਰਾ ਸ਼ਹਿਰ ਜਿਹੜਾ ਵਾ ਪ੍ਰਭੂ ਸ਼੍ਰੀ ਰਾਮ ਜੀ ਦੇ ਰੰਗ ਵਿੱਚ ਰੰਗਿਆ ਜਾ ਚੁੱਕਿਆ ਵਾ। ਲੰਗਰ ਔਰ ਤਮਾਮ ਤਰ੍ਹਾਂ ਦੀਆਂ ਤਿਆਰੀਆਂ, ਸਵਾਗਤੀ ਗੇਟ, ਔਰ ਇਹਨਾਂ ਦਾ ਇਹ ਕਹਿਣਾ ਵਾ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਕੱਲੇ ਗੁਰਦਾਸਪੁਰ ਸ਼ਹਿਰ ਤੋਂ ਹੀ ਨਹੀਂ, ਆਲੇ ਦੁਆਲੇ ਦੇ 40-50 ਪਿੰਡਾਂ ਤੋਂ ਵੀ ਲੋਕ ਇੱਥੇ ਗੁਰਦਾਸਪੁਰ ਸ਼ਹਿਰ ਦੇ ਵਿੱਚ ਜਿਹੜਾ ਵਾ ਉਹ ਪਰਸੋਂ 22 ਤਰੀਕ ਨੂੰ ਇਕੱਠੇ ਹੋਣ ਜਾ ਰਹੇ ਆ।
ਇੱਕ ਜਾਣਕਾਰੀ ਦੇਣਾ ਚਾਹੁੰਦਾ ਵਾਂ।
ਜੀ।
ਸ਼੍ਰੀ ਅਯੋਧਿਆ ਜੀ ਤੋਂ ਪ੍ਰਭੂ ਰਾਮ ਲੱਲਾ ਦੀ ਇੱਕ ਪ੍ਰਤਿਮਾ ਜਿਹੜੀ ਆ, ਸ਼੍ਰੀ ਸਨਾਤਨ ਜਾਗਰਣ ਮੰਚ ਨੂੰ ਉੱਥੋਂ ਜਿਹੜਾ ਨਿਆਸ ਮੰਚ ਆ ਰਾਮ ਜਨਮ ਭੂਮੀ ਦਾ, ਜੀ। ਉਹਨਾਂ ਨੇ ਸਾਨੂੰ ਭੇਜੀ ਆ। ਜੀ। ਉਹ ਜਿਹੜੀ ਰਾਮ ਲੱਲਾ ਦੀ ਮੂਰਤੀ ਆ, ਉਹ ਆਪਾਂ ਪਾਲਕੀ ਦੇ ਵਿੱਚ ਉਹਨੂੰ ਅੱਛੇ ਢੰਗ ਨਾਲ ਸੁਸ਼ੋਭਿਤ ਕਰਕੇ, ਜੀ, ਸਾਰੇ ਸ਼ੋਭਾ ਯਾਤਰਾ ਵਿੱਚ ਉਹਨੂੰ ਆਪਾਂ ਜਿਹੜਾ ਵਾ ਪ੍ਰਭੂ ਪ੍ਰੇਮੀਆਂ ਨੂੰ ਦਾ ਦਰਸ਼ਨ ਦਾ ਮੌਕਾ ਮਿਲੇਗਾ। ਜੀ। ਦੂਸਰੀ ਇਹ 'ਚ ਵਿਸ਼ੇਸ਼ ਯਾਤਰਾ ਦਾ ਜਿਹੜਾ ਆਕਰਸ਼ਣ ਹੈ, ਜੀ। ਸ਼੍ਰੀ ਦੁਰਗਿਆਣਾ ਮੰਦਿਰ ਤੋਂ ਅਖਾੜੇ ਵਾਲੇ ਹਨੂਮਾਨ ਜੀ ਦੀ ਸੈਨਾ ਜਿਹੜੀ ਆ, ਉਹ ਵੀ ਇੱਥੇ ਸ਼ੋਭਾ ਯਾਤਰਾ ਦੀ ਸ਼ੋਭਾ ਵਧਾਉਣ ਲਈ ਪਹੁੰਚ ਰਹੀ ਹੈ। ਲਗਭਗ 25 ਦੇ ਕਰੀਬ ਜਿਹੜੇ ਉਹ ਲੋਕ ਨੇ।
ਜੀ, ਸਾਡੇ ਨਾਲ ਸਨਾਤਨ ਜਾਗਰਣ ਮੰਚ ਤੋਂ ਗੱਲਬਾਤ ਦੇ ਲਈ ਦਲਜੀਤ ਜੀ ਵੀ ਮੌਜੂਦ ਨੇ। ਪਿਛਲੇ ਕਈ ਦਿਨਾਂ ਦੀ ਲਗਾਤਾਰ ਦੇਖਣ ਵਿੱਚ ਆ ਰਿਹਾ ਵਾ ਕਿ ਇਹ ਵੀ ਬਹੁਤ ਸਖਤ ਮਿਹਨਤ ਕਰ ਰਹੇ ਆ ਔਰ ਲੋਕਾਂ ਤੱਕ ਮੈਸੇਜ ਜਿਹੜਾ ਵਾ ਉਹ ਕਨਵੇ ਕਰ ਰਹੇ ਆ। ਆਪਾਂ ਇਹਨਾਂ ਨਾਲ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਆ ਕਿ ਜਿਹੜਾ ਪਰਸੋਂ ਦਾ ਪ੍ਰੋਗਰਾਮ ਆ, ਉਸ ਦਾ ਸਮਾਂ ਕੀ ਰਹੇਗਾ ਔਰ ਕਿੱਥੋਂ ਇਹ ਯਾਤਰਾ ਦੀ ਸ਼ੁਰੂਆਤ ਹੋਏਗੀ ਔਰ ਕਿੱਦਾਂ ਕਿੱਦਾਂ ਕ੍ਰਮਵਾਰ ਕਿਹੜੇ ਕਿਹੜੇ ਬਾਜ਼ਾਰਾਂ ਤੋਂ ਹੋ ਕੇ ਲਾਸਟ ਵਿੱਚ ਇਹ ਯਾਤਰਾ ਕਿੱਥੇ ਪਹੁੰਚੇਗੀ। ਹਾਂਜੀ ਸਰ, ਦੱਸ ਦਿਓ ਜੀ, ਟਾਈਮਿੰਗ ਕੀ ਆ ਔਰ ਇਹਦਾ ਰੂਟ ਕੀ ਆ ਜੀ?
ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ।
ਸਭ ਤੋਂ ਪਹਿਲੇ ਤਾਂ ਮੈਂ ਸਾਰੇ ਨਗਰ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ, ਜੀ, ਕਿ ਇਸ ਖੁਸ਼ੀ ਦੇ ਮੌਕੇ ਦੇ ਉੱਤੇ ਪੂਰੇ ਸ਼ਹਿਰ ਦੇ ਵਿੱਚ ਇੰਨਾ ਕੁ ਉਮੰਗ ਆ ਔਰ ਇੰਨਾ ਹਰਸ਼ੋੱਲਾਸ ਆ ਕਿ ਸਾਨੂੰ ਜ਼ਬਰਦਸਤ ਮਤਲਬ ਪ੍ਰੇਰਣਾ ਮਿਲ ਰਹੀ ਹੈ। ਜੀ। ਔਰ ਜਿਸ ਤਰ੍ਹਾਂ ਰਵੀ ਜੀ ਨੇ ਦੱਸਿਆ ਵਾ ਸਾਰਾ ਕਿ ਅਖਾੜੇ ਵਾਲੇ ਵੀ ਆ ਰਹੇ ਨੇ ਔਰ ਅਲੱਗ-ਅਲੱਗ ਪਿੰਡਾਂ ਤੋਂ ਵੀ ਅਸੀਂ ਸੰਪਰਕ ਕੀਤਾ ਹੈ। ਉਹਦੇ ਵਿੱਚ ਅਸੀਂ ਕੋਈ 2 ਕੁ ਮਹੀਨੇ ਤੋਂ ਕੰਮ ਜਿਹੜਾ ਹੈ ਉਹ ਮਿਹਨਤ ਕਰ ਰਹੇ ਹਾਂ। ਸਾਡੀ ਪੂਰੀ ਟੀਮ ਜਿਹੜੀ ਹੈ ਸ਼੍ਰੀ ਸਨਾਤਨ ਜਾਗਰਣ ਮੰਚ ਦੀ, ਸਾਡੇ ਸਾਰੇ ਮੈਂਬਰਸ ਜਿਹੜੇ ਨੇ ਦਿਨ ਰਾਤ ਮਿਹਨਤ ਕਰ ਰਹੇ ਨੇ, ਸਵੇਰੇ ਉੱਠ ਕੇ ਵੀ ਮੀਟਿੰਗ ਕਰ ਰਹੇ ਨੇ, ਡੋਰ ਟੂ ਡੋਰ ਉਹਦੀ ਕੰਪੇਨ ਵੀ ਕਰ ਰਹੇ ਹੈ। ਅੱਜ ਵੀ ਅਸੀਂ ਆਪਣੇ ਪੂਰੇ ਰੂਟ ਪਲਾਨ ਦੇ ਵਿੱਚ ਸਾਰਾ ਦਾ ਸਾਰਾ ਅੱਜ ਅਸੀਂ ਇੱਕ ਸ਼ਾਮ ਫੇਰੀ ਦੇ ਰੂਪ ਵਿੱਚ ਕੱਢਿਆ ਹੈ, ਜੀ। ਜਿਹਦੇ ਵਿੱਚ ਇੱਕ ਅਨਾਉਂਸਮੈਂਟ ਵੀ ਕੀਤੀ ਹੈ ਔਰ ਡੋਰ ਟੂ ਡੋਰ ਹੈਂਡਬਿਲ ਵੀ ਦਿੱਤੇ ਹਨ। ਜੀ। ਔਰ ਹਰ ਬੰਦੇ ਨੂੰ ਕੋਸ਼ਿਸ਼ ਕੀਤੀ ਹੈ ਕਿ ਇਸ ਸ਼ੋਭਾ ਯਾਤਰਾ ਦਾ ਹਿੱਸਾ ਬਣਨ ਔਰ ਵੱਧ ਤੋਂ ਵੱਧ ਜਿੰਨਾ ਵੀ ਹੋ ਸਕਦਾ ਹੈ ਇਸ ਮਤਲਬ ਫੰਕਸ਼ਨ ਵੱਧ ਤੋਂ ਵੱਧ ਵਧੀਆ ਤਰੀਕੇ ਨਾਲ ਮਨਾਇਆ ਜਾਏ।
ਜੀ ਸਰ, ਦੱਸ ਦਿਓ ਰੂਟ ਕੀ, ਕਿੱਥੋਂ ਸਟਾਰਟ ਕਰੋਗੇ ਔਰ ਕਿੱਦਾਂ ਕਿੱਦਾਂ ਬਾਜ਼ਾਰਾਂ ਦੇ ਵਿੱਚ ਇਹ ਯਾਤਰਾ ਹੋਏਗੀ ਜੀ?
ਸਰ, ਰੂਟ ਅਸੀਂ ਪੁਰਾਣੀ ਕਣਕ ਮੰਡੀ, ਜਿਹੜੀ ਕੱਦਾਂ ਵਾਲੀ ਮੰਡੀ ਆ, ਉੱਥੋਂ ਅਸੀਂ ਚੱਲਾਂਗੇ। ਜੀ। ਉੱਥੋਂ ਅਸੀਂ ਜਹਾਜ਼ ਚੌਂਕ, ਜਹਾਜ਼ ਚੌਂਕ ਤੋਂ ਅਸੀਂ ਪੁਲਿਸ ਲਾਈਨ ਵੱਲੋਂ ਹੁੰਦੇ ਹੋਏ ਹਨੂਮਾਨ ਚੌਂਕ, ਹਨੂਮਾਨ ਚੌਂਕ ਤੋਂ ਲਾਇਬ੍ਰੇਰੀ ਚੌਂਕ, ਲਾਇਬ੍ਰੇਰੀ ਚੌਂਕ ਤੋਂ ਸਦਰ ਮਾਰਕੀਟ ਵਿੱਚ ਹੁੰਦਿਆਂ ਹੋਇਆਂ ਬਾਟਾ ਚੌਂਕ, ਉਸ ਤੋਂ ਬਾਅਦ ਬੀਜਾਂ ਵਾਲੀ ਮਾਰਕੀਟ, ਜੀ। ਔਰ ਭਗਵਾਨ ਪਰਸ਼ੂਰਾਮ ਜੀ ਦੀ ਪਰਿਕਰਮਾ ਕਰਦੇ ਹੋਏ ਚੌਂਕ ਦੀ, ਉਸ ਤੋਂ ਬਾਅਦ ਮਾਈ ਵਾਲੇ ਮੰਦਿਰ ਦੇ ਵਿੱਚ ਇਹਦਾ ਵਿਸ਼ਰਾਮ ਜਿਹੜਾ ਹੈ ਉਹ ਹੋਏਗਾ।
ਜੀ। ਸੋ ਇਹ ਸਨ ਸਨਾਤਨ ਜਾਗਰਣ ਮੰਚ ਤੋਂ ਦਲਜੀਤ ਜੀ, ਜਿਹੜੇ ਪਿਛਲੇ ਲੰਬੇ ਅਰਸੇ ਤੋਂ ਧਾਰਮਿਕ ਇਸ ਸੰਸਥਾ ਨਾਲ ਜੁੜੇ ਹੋਏ ਆ ਔਰ ਦਿਨ ਰਾਤ ਬਹੁਤ ਸਖਤ ਮਿਹਨਤ ਕਰ ਰਹੇ ਆ। ਜਿੱਥੇ ਵੱਖ-ਵੱਖ ਧਾਰਮਿਕ ਸੰਸਥਾਵਾਂ ਦੇ ਆਗੂਆਂ ਵੱਲੋਂ ਪਰਸੋਂ ਦੇ ਪ੍ਰੋਗਰਾਮ ਨੂੰ ਲੈ ਕੇ ਤਿਆਰੀਆਂ ਕੀਤੀਆਂ ਜਾ ਰਹੀਆਂ ਵਾ, ਉੱਥੇ ਹੀ ਗੁਰਦਾਸਪੁਰ ਸ਼ਹਿਰ ਦੇ ਬਿਜ਼ਨਸਮੈਨ ਜਾਂ ਦੁਕਾਨਦਾਰ ਵੀ ਪਿੱਛੇ ਨਹੀਂ ਹੈਗੇ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਸ਼ਹਿਰ ਦੇ ਮੇਨ ਬਿਜ਼ਨਸਮੈਨ ਔਰ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਵਿਕਾਸ ਜਿਊਲਰ ਦੇ ਮਾਲਕ ਵੀ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਮੌਜੂਦ ਨੇ। ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਇਹ ਪ੍ਰੋਗਰਾਮ ਹੀ ਐਡਾ ਕੁ ਵੱਡਾ ਹੋਣ ਜਾ ਰਿਹਾ ਵਾ ਕਿ ਸਾਰੇ ਸ਼ਹਿਰ ਦੇ ਛੋਟੇ ਤੋਂ ਲੈ ਕੇ ਵੱਡੇ ਤੱਕ ਦੁਕਾਨਦਾਰ ਵੀ ਇਸ ਵਿੱਚ ਆਪਣਾ ਸਹਿਯੋਗ ਦੇ ਰਹੇ ਆ। ਹਾਂਜੀ ਸਰ, ਦੱਸ ਦਿਓ ਜੀ, 22 ਤਰੀਕ ਦੇ ਪ੍ਰੋਗਰਾਮ ਨੂੰ ਲੈ ਕੇ ਕਿੱਦਾਂ ਦਾ ਉਤਸ਼ਾਹ ਵਾ, ਖਾਸ ਤੌਰ ਤੇ ਸਾਰੇ ਹੀ ਬਿਜ਼ਨਸਮੈਨਾਂ ਦੇ ਵਿੱਚ?
ਤੇ ਸਾਰੇ ਨਗਰ ਨਿਵਾਸੀਆਂ ਨੂੰ ਰਾਮ ਰਾਮ ਜੀ।
ਜੈ ਸ਼੍ਰੀ ਰਾਮ ਜੀ।
ਮੈਂ ਇੱਕ ਸਭ ਨੂੰ ਵਧਾਈ ਦੇਣਾ ਚਾਹੁੰਦਾ 22 ਤਰੀਕ ਦੇ ਪ੍ਰਾਣ ਪ੍ਰਤਿਸ਼ਠਾ ਪ੍ਰੋਗਰਾਮ ਦੀ। ਜੀ। ਸਦਰ ਬਾਜ਼ਾਰ ਦੇ ਸਾਰੇ ਦੁਕਾਨਦਾਰਾਂ ਵੱਲੋਂ ਮੈਂ ਇੱਕ ਅਪੀਲ ਕਰਨਾ ਚਾਹੁੰਦਾ ਕਿ ਅਸੀਂ ਇੱਥੇ ਇੱਕ ਤੇ ਲੰਗਰ ਲਗਾ ਰਹੇ ਹਾਂ ਸੁਬਹ। ਜੀ। ਉਸ ਤੋਂ ਬਾਅਦ ਕੋਈ 1 ਕੁਇੰਟਲ ਲੱਡੂ ਜਿਹੜੇ ਉਹ ਵੰਡੇ ਜਾਣਗੇ ਸਾਰਿਆਂ ਦੇ ਸਹਿਯੋਗ ਨਾਲ। ਜੀ। ਤੇ ਇਹਦੇ ਵਾਸਤੇ ਕਿਸੇ ਨੂੰ ਪ੍ਰੇਰਨਾ ਦੇਣ ਦੀ ਲੋੜ ਨਹੀਂ ਪਈ, ਹਰ ਦੁਕਾਨਦਾਰ ਨੇ ਅੱਗੇ ਹੋ ਕੇ ਆਪ ਇਨੀਸ਼ੀਏਟਿਵ ਲਿਆ ਕਿ ਅਸੀਂ ਇਹ ਪ੍ਰੋਗਰਾਮ ਕਰਨਾ ਚਾਹੁੰਦੇ ਹਾਂ ਤੇ ਅਸੀਂ ਸਾਰੇ ਇਕੱਠੇ ਹੋ ਕੇ ਇਸ ਤਰੀਕੇ ਦਾ ਪ੍ਰੋਗਰਾਮ ਚਲਾਈਏ। ਜੀ। ਨਾਲ ਅਸੀਂ ਸਵਾਗਤੀ ਗੇਟ ਵੀ ਬਣਾਵਾਂਗੇ ਇੱਥੇ। ਜੀ। ਤੇ ਹੋਰ ਵੀ ਹਰ ਤਰ੍ਹਾਂ ਦੀ ਲਾਈਟਿੰਗ ਲਗਾਈ ਗਈ ਹੈ, ਹਰ ਬੰਦਾ ਉਤਸ਼ਾਹ ਨਾਲ ਭਰਿਆ ਹੋਇਆ ਹੈ ਇਸ ਵਕਤ। ਜੀ। ਸਾਨੂੰ ਕਿਸੇ ਨੂੰ ਪ੍ਰੇਰਨਾ ਦੇਣ ਦੀ ਜ਼ਰੂਰਤ ਨਹੀਂ ਪਈ, ਹਰ ਬੰਦੇ ਨੇ ਆਪਣੇ ਆਪ ਅੱਗੇ ਆ ਕੇ ਸਹਿਯੋਗ ਕੀਤਾ।
ਸਰ, ਪੂਰੇ ਇੱਕ ਗੁਰਦਾਸਪੁਰ ਦੇ ਵਿੱਚ ਬੜਾ ਅੱਛਾ ਮਾਹੌਲ ਦੇਖਿਆ ਜਾ ਰਿਹਾ ਵਾ ਔਰ ਸਾਰੀਆਂ ਵੱਖ-ਵੱਖ ਜਾਤਾਂ ਧਰਮਾਂ ਦੇ ਲੋਕ ਵੀ ਮਿਲ ਕੇ ਇਸ ਸਮਾਗਮ ਨੂੰ ਮਨਾ ਰਹੇ। ਇਸ ਮਾਹੌਲ ਬਾਰੇ ਜਿਹੜਾ ਉਹ ਕੀ ਕਹਿਣਾ ਚਾਹੋਗੇ?
ਸਰ, ਐਸਾ ਮਾਹੌਲ ਮੈਂ ਆਪਣੀ ਲਾਈਫ 'ਚ ਪਹਿਲੀ ਵਾਰੀ ਦੇਖ ਰਿਹਾ ਜੀ। ਜਦੋਂ ਹਰ ਬੰਦੇ ਨੂੰ, ਕਿਸੇ ਨੂੰ ਵੀ ਮੋਬਿਲਾਈਜ਼ ਕਰਨ ਦੀ ਜ਼ਰੂਰਤ ਨਹੀਂ ਪਈ। ਜੀ। ਹਰ ਆਦਮੀ ਆਪਣੇ ਤੌਰ ਤੇ ਹੀ ਵੱਧ ਤੋਂ ਵੱਧ ਉਤਸ਼ਾਹ ਨਾਲ ਕੰਮ ਕਰ ਰਿਹਾ। ਜੀ। ਨਾ ਹੀ ਕਿਸੇ ਨੂੰ ਇਹ ਕਹਿਣਾ ਪਿਆ ਵੀ ਤੁਸੀਂ ਇਹ ਲਾਈਟਿੰਗ ਲਗਵਾਓ ਜਾਂ ਝੰਡੇ ਲਗਵਾਓ, ਹਰ ਆਦਮੀ ਆਪਣੇ ਤੌਰ ਤੇ ਖੁਦ ਹੀ ਕਰਵਾ ਰਿਹਾ। ਸੋ ਆਪਨੇ ਕਦੀ ਇੰਨੇ ਟਾਈਮ 'ਚ ਕਦੀ ਇਸ ਤਰ੍ਹਾਂ ਦੀ ਮੋਬਿਲਾਈਜੇਸ਼ਨ ਕਿਸੇ ਵੀ ਪ੍ਰੋਗਰਾਮ ਵਾਸਤੇ ਨਹੀਂ ਦੇਖੀ।
ਸੋ ਗੁਰਦਾਸਪੁਰ ਦੇ ਬਿਜ਼ਨਸਮੈਨਾਂ ਦੇ ਵਿੱਚ, ਦੁਕਾਨਦਾਰ ਔਰ ਵਪਾਰੀਆਂ ਦੇ ਵਿੱਚ ਵੀ ਵੱਡਾ ਉਤਸ਼ਾਹ ਵਾ ਔਰ ਵਿਕਾਸ ਜੁਐਲਰ ਦੇ ਓਨਰ ਇਹ ਕਹਿ ਰਹੇ ਆ ਕਿ ਲਾਈਫ ਵਿੱਚ ਇੰਨਾ ਉਤਸ਼ਾਹ ਉਹਨਾਂ ਨੇ ਆਪਣੀ ਜ਼ਿੰਦਗੀ 'ਚ ਕਿਸੇ ਵੀ ਪ੍ਰੋਗਰਾਮ 'ਚ ਨਹੀਂ ਵੇਖਿਆ ਔਰ ਕਿਸੇ ਨੂੰ ਵੀ ਜ਼ਿਆਦਾ ਕਹਿਣ ਦੀ ਜਾਂ ਸਮਝਾਉਣ ਦੀ ਜ਼ਰੂਰਤ ਨਹੀਂ ਪੈ ਰਹੀ। ਲੋਕ ਆਪਣੇ ਆਪ ਹੀ ਜਿਹੜਾ ਵਾ ਉਹ ਆਪੋ ਆਪਣੀਆਂ ਜ਼ਿੰਮੇਵਾਰੀਆਂ ਸਮਝ ਕੇ ਇਸ ਪਰਸੋਂ ਦੇ ਪ੍ਰੋਗਰਾਮ ਦੀ ਤਿਆਰੀਆਂ ਵਿੱਚ ਰੁੱਝੇ ਹੋਏ ਨੇ। ਔਰ ਇਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ 1 ਕੁਇੰਟਲ ਦੇ ਕਰੀਬ ਲੱਡੂ ਇਹਨਾਂ ਵੱਲੋਂ ਵੰਡੇ ਜਾਣਗੇ ਔਰ ਸਵਾਗਤੀ ਗੇਟ ਔਰ ਲੰਗਰ ਵੀ ਇਹਨਾਂ ਵੱਲੋਂ ਉਸ ਦਿਨ ਬਾਜ਼ਾਰ ਦੇ ਵਿੱਚ ਲਗਾਇਆ ਜਾਏਗਾ। ਸੋ ਵੱਡਾ ਉਤਸ਼ਾਹ ਜਿਹੜਾ ਵਾ ਗੁਰਦਾਸਪੁਰ ਦੇ ਦੁਕਾਨਦਾਰਾਂ ਵਿੱਚ, ਆਮ ਪਬਲਿਕ ਵਿੱਚ ਔਰ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਪ੍ਰਭੂ ਸ਼੍ਰੀ ਰਾਮ ਜੀ ਦੇ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਨੂੰ ਲੈ ਕੇ ਦੇਖਣ ਨੂੰ ਮਿਲ ਰਿਹਾ ਵਾ। ਵੱਡੀਆਂ ਤਿਆਰੀਆਂ ਨੇ ਔਰ Lighting ਦੀ ਤਾਂ ਬਹੁਤ ਕਮਾਲ ਪੂਰੇ ਸ਼ਹਿਰ ਦੇ ਵਿੱਚ ਹੋਈ ਪਈ ਹੈ। ਮੈਂ ਸੀਨੀਅਰ ਜਰਨਲਿਸਟ ਰੋਹਿਤ ਗੁਪਤਾ ਜੀ ਦੇ ਨਾਲ ਸਦਰ ਬਾਜ਼ਾਰ ਗੁਰਦਾਸਪੁਰ ਤੋਂ Express news net ਲਈ ਤੁਹਾਡਾ ਆਪਣਾ ਰਜੇਸ਼ ਪੰਡਤ। ਧੰਨਵਾਦ।